ਮਾਰਨ ਦਾ ਕਾਰਨ ਜੋ ਹੁਣ ਤੱਕ ਤਫतीश ਹੈ ਜੇ ਕਿ ਜਿਹੜੀ ਲੇਡੀ ਹੈ ਉਹ ਉਹਨੂੰ ਜਿਆਦਾ ਪਸੰਦ ਨਹੀਂ ਕਰਦੀ ਸੀ ਵਿਨੋਦ ਕੁਮਾਰ ਜਿਹੜਾ ਕਿ ਜਿਹੜਾ ਆਪਣੇ ਆਪ ਨੂੰ ਹਸਬੈਂਡ ਕਲੇਮ ਕਰਦਾ ਸੀ ਔਰ ਉਹਦੇ ਨਾਲ ਕੋਈ ਫਿਜ਼ੀਕਲ ਇੰਟੀਮੇਸ਼ਨ ਨਹੀਂ ਰੱਖਣਾ ਚਾਹੁੰਦੀ ਸੀ ਜਦਕਿ ਉਹ ਉਹਨੂੰ ਫੋਰਸ ਕਰਦਾ ਸੀ ਔਰ ਸ਼ਾਇਦ ਇਸੇ ਕਰਕੇ ਸੀ ਤੱਕ ਪ੍ਰਮੋਦ ਕੁਮਾਰ ਹੈ ਪੀਸਾ ਬੰਦਾ ਉਹਦੇ ਨਾਲ ਇਹਦੇ ਕੋਈ ਰਿਲੇਸ਼ਨ ਸੀਗੇ ਲੇਕਿਨ ਐਸ ਸੱਚ ਕੋਈ ਵਾਈਫ ਵਾਲਾ ਕੋਈ ਹਲੇ ਐਂਗਲ ਸਾਹਮਣੇ ਨਹੀਂ ਆਇਆ ਲੀਗਲੀ ਵਿੱਡਿਡ ਵਾਈਫ ਕਿ ਨਹੀਂ ਸੀ ਹਾਲ ਤੱਕ ਇਹ ਤਫतीश ਸਾਬਿਤ ਨਹੀਂ ਹੋਇਆ ਐਕਸਟਰ ਸੀਗਾ ਜੀ ਕਿ ਇੱਕ 8 ਨੰਬਰ ਡਿਵੀਜ਼ਨ ਦੇ ਵਿੱਚ ਇੱਕ ਡੈੱਡ ਬਾਡੀ ਮਿਲੀ ਸੀਗੀ ਬੈਡ ਬਾਕਸ ਦੇ ਵਿੱਚੋਂ ਤੇ ਉਹਦੀ ਤਫਤੀਸ਼ ਦੌਰਾਨ ਉਹਦੇ ਜਿਹੜੇ ਦੋ ਦੋਸ਼ੀ ਸੀਗੇ ਮੇਨ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਵਿਦਨ 24 ਆਰਸ ਉਸ ਕੇਸ ਨੂੰ ਫ੍ਰੇਸ ਕਰ ਲਿਆ ਗਿਆ ਕੱਲ ਸਵੇਰੇ ਪੁਲਿਸ ਕੋਲ ਇਨਫੋਰਮੇਸ਼ਨ ਆਈ ਸੀ ਕਿ ਇਸ ਤਰ੍ਹਾਂ ਇੱਕ ਘਰ ਦੇ ਵਿੱਚੋਂ ਸਮੈਲ ਆ ਰਹੀ ਹੈ ਉੱਥੇ ਜਾ ਕੇ ਘਰ ਦੀ ਮਾਲਕ ਜਿਹੜੀ ਜਮਾਚੀ ਦੇਵ ਸੀ ਉਹਨੂੰ ਬੁਲਾਇਆ ਗਿਆ ਉਹ ਕਮਰਾ ਖੋਲਿਆ ਗਿਆ ਫੋਰੈਂਸਿਕ ਬੁਲਾਈ ਗਈ ਤੇ ਜਦੋਂ ਸਰਚ ਕੀਤੀ ਗਈ ਉਹਦੇ ਵਿੱਚ ਕਾਫੀ ਪੁਰਾਣੀ ਬਾਡੀ ਮਿਲੀ ਸੀ ਜਿਹੜੀ ਕਿ ਕਾਫੀ ਹੱਦ ਤੱਕ ਗਲੀ ਹੋਈ ਸੀ ਔਰ ਉਹ ਫਿਰ ਉਹਦੀ ਤਫਤੀਸ਼ ਕਰਦੇ ਕਰਦੇ ਇੱਕ ਲੇਡੀ ਔਰ ਇੱਕ ਬੰਦਾ ਸੁਲੋਚ ਕੁਮਾਰ ਨੂੰ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਉਹਨਾਂ ਨੇ ਉਹਨੂੰ ਸ਼ਰਾਬ ਦੇ ਵਿੱਚ ਕੋਈ ਨਸ਼ੀਲੀ ਚੀਜ਼ ਪਾ ਕੇ ਪਿਲਾਤੀ ਸੀ ਔਰ ਉਹਨੂੰ ਬਾਕਸ ਦੇ ਵਿੱਚ ਬੰਦ ਕਰਤਾ ਮਰਨ ਤੋਂ ਬਾਅਦ ਬੰਦ ਕੀਤਾ ਕਿਉਂਕਿ ਫੋਰੈਂਸਿਕ ਤੇ ਪੋਸਟਮਾਰਟਮ ਦੇ ਵਿੱਚ ਆਇਆ ਗਿਆ ਐਗਜ਼ੈਕਟ ਟਾਈਮ ਆਫ ਡੈਥ ਤੇ ਉਹਨੂੰ ਮਾਰ ਦਿੱਤਾ ਗਿਆ ਸੀ ਕਾਰਨ ਕੀ ਹੈ ਸਰ ਮਰਨ ਦਾ ਮਾਰਨ ਦਾ ਕਾਰਨ ਜੋ ਹੁਣ ਤੱਕ ਤਫਤੀਸ਼ ਹੈ ਜੀ ਕਿ ਜਿਹੜੀ ਲੇਡੀ ਹੈ ਉਹ ਉਹਨੂੰ ਜ਼ਿਆਦਾ ਪਸੰਦ ਨਹੀਂ ਕਦੇ ਸੀ ਵਿਨੋਦ ਕੁਮਾਰ ਜਿਹੜਾ ਕਿ ਆਪਣੇ ਆਪ ਨੂੰ ਹਸਬੈਂਡ ਕਲੇਮ ਕਰਦਾ ਸੀ ਔਰ ਉਹਦੇ ਨਾਲ ਕੋਈ ਫਿਜ਼ੀਕਲ ਇੰਡਿਮੇਸ਼ਨ ਨਹੀਂ ਰੱਖਣਾ ਚਾਹੁੰਦੀ ਸੀ ਜਦ ਕਿ ਉਹ ਉਹਨੂੰ ਫੋਰਸ ਕਰਦਾ ਸੀ ਔਰ ਸ਼ਾਇਦ ਇਸੇ ਕਰਕੇ ਇਹ ਮੰਤਰੀ ਜੀ ਪ੍ਰਮੋਦ ਕੁਮਾਰ ਜੀ ਸੈਕੰਡ ਵਾਈਸ ਜਿਸ ਜੀ ਪੈਸੀਵਲ ਹੈ ਇਹ ਤਫਤੀਸ਼ ਤੇ ਵਿਚ ਆ ਜੇ ਕਿ ਜਿਹੜਾ ਪ੍ਰਮੋਦ ਕੁਮਾਰ ਹੈ ਤੀਸਰਾ ਬੰਦਾ ਉਹਦੇ ਨਾਲ ਇਹਦੇ ਕੋਈ ਰਿਲੇਸ਼ਨ ਸੀਗੇ ਲੇਕਿਨ ਐਸ ਸੱਚ ਕੋਈ ਵਾਈਫ ਵਾਲਾ ਕੋਈ ਹਲੇ ਐਂਗਲ ਸਾਹਮਣੇ ਨਹੀਂ ਆਇਆ ਲੀਗਲੀ ਵੈਡਡ ਵਾਈਫ ਕਿਹਦੀ ਸੀ ਹਲੇ ਤੱਕ ਇਹ ਤਫਤੀਸ਼ ਸਾਬਤ ਨਹੀਂ ਹੋਇਆ ਬੱਚੇ ਦੋ ਇਹਦੇ ਹੈਗੇ ਆ ਉਹਨਾਂ ਦੇ ਟੇਕ ਕੇਅਰ ਪ੍ਰਮੋਟ ਕਰਦਾ ਔਰ ਜਿਹੜਾ ਘਰ ਹੈ ਇਹ ਵੀ ਪ੍ਰਮੋਟ ਦਾ ਹੈ ਜੋ ਇਹਨੇ ਉਹਨੂੰ ਦਿੱਤਾ ਹੋਇਆ ਸੀ ਰਹਿਣ ਵਾਲਾ ਇਹ ਫਰਾਈਡੇ ਦੀ ਕਹਿ ਰਹੇ ਆ ਜੀ ਕਿ ਉਹਨੂੰ ਸ਼ਰਾਬ ਪਲਾਈ ਸੀ ਤੇ ਉਸ ਤੋਂ ਬਾਅਦ ਹੀ ਉਹਦੀ ਡੈਥ ਹੋਈ ਹੋਏਗੀ ਤੇ ਹੁਣ ਤੱਕ ਦੇਖ ਲਓ ਵਿਚਾਰ ਤੇ ਨੋ ਚਾਰ ਦਿਨ ਪੁਰਾਣੀ ਤਾਂ ਕਿਉਂਕਿ ਇਹ ਵੀ ਹੋ ਸਕਦਾ ਹੈ ਕਿ ਜ਼ਿਆਦਾ ਸ਼ਰਾਬ ਪਿਲਾ ਕੇ ਵਿੱਚ ਕੁਝ ਪਾਤਾ ਹੈ ਕਿ ਬੇਹੋਸ਼ੀ ਹੋ ਗਿਆ ਹੈ ਤੇ ਬਾਅਦ ਚੋਂ ਅੰਦਰ ਬੰਦ ਸੀਗਾ ਤੇ ਮਰ ਗਿਆ ਨਹੀਂ ਨਿਕਲ ਸਕਿਆ ਵੀ ਨੋਦ ਕੁਮਾਰ ਦੀ ਕਲੇਮ ਕਰਦੇ ਨੇ ਲੇਕਿਨ ਇਹਦੀ ਕੋਈ ਹਾਲ ਤੱਕ ਕੋਈ ਲੀਗਲੀ ਵੈਡਿਡ ਵਾਈਫ ਸੀ ਕਿ ਨਹੀਂ ਇਹ ਹੁਣ ਤਫਤੀਸ਼ ਦਾ ਹਿੱਸਾ ਵੀ ਕਿਸ ਤਰ੍ਹਾਂ ਇਹ ਰਹਿੰਦੇ ਸੀ ਰਹਿ ਇਕੱਠੇ ਰਹੇ ਸੀਗੇ ਉਹ ਕੋ ਆਂਦਾ ਜਾਂਦਾ ਸੀ ਔਰ ਉਹਨੂੰ ਇਹ ਸ਼ਾਇਦ ਨਹੀਂ ਪਸੰਦ ਕਰਦੀ ਸੀ ਜਾਂ ਕੁਝ ਅਵੋਇਡ ਕਰਨਾ ਚਾਹੁੰਦੀ ਸੀ ਜਿਸ ਕਰਕੇ ਇਹਨੇ ਮਕਾਨ ਫਿਲਹਾਲ ਹਿਮਾਚਲੀ ਦੇਵੀ ਦਾ ਹੈ ਜੀ ਉਹਦੇ ਕਬਜ਼ੇ 'ਚ ਹੈ ਔਰ प्रमोद ਕੁਮਾਰ ਜੀ ਨਾਲ ਨਾ ਨਾ ਲਿਆ ਉਹਨੇ ਇਹਨੂੰ ਲੈ ਕੇ ਦਿੱਤਾ ਹੋਇਆ ਸੀ ਓਨਰ ਜੀ ਨੂੰ ਮੱਝੀ ਕਿਉਂ ਆ ਰਹੀ ਹੈ ਪਤਾ ਨਹੀਂ ਉਹਨੇ ਕੋਈ ਕੰਸਟ੍ਰਕਸ਼ਨ ਤੇ ਵਾਸਤੇ ਵੀ ਬੰਦੇ ਲਾਇਏ ਸੀ ਪਹਿਲਾਂ ਲੇਬਰੇ ਵੀ ਤਫतीश ਆ ਬੜੋ ਵੀ ਚਲੇ ਗਏ ਵੀ ਤੇ ਸਮੈਲ ਆ ਰਹੀ ਹੈ ਪਰ ਕਿਸ ਚੀਜ਼ ਦੀ ਸਮੈਲ ਆ ਰਹੀ ਹੈ ਕਿਸੇ ਨੂੰ ਨਹੀਂ ਪਤਾ ਸੀ ਇਹਨੇ ਬਾਕਸ ਬੰਦ ਕੀਤਾ ਕਿੰਨਾ ਕਿਤੇ ਰੱਖਿਆ ਲਾ ਦੇ ਨਹੀਂ ਨਹੀਂ ਬਾਕਸ ਬੰਦ ਕਰਕੇ ਉਹਦੇ ਤੇ ਕਾਫੀ ਸਮਾਨ ਰੱਖਿਆ ਹੋਇਆ ਸੀ ਕਟਿੰਗ ਕਰਨੀ ਦੀ ਨਾ ਆਪਾਂ ਕਹਿੰਦੇ ਹਾਂਜੀ ਹਾਂਜੀ ਉਹ ਲੌਕ ਕੀਤਾ ਹੈ ਬਹੁਤ ਖਿਆਲ ਨਾਲ ਮਾਰਿਆ ਵਿੱਚ ਨਹੀਂ ਮਾਰਿਆ ਨਹੀਂ ਜ਼ਹਿਰ ਦੇ ਕੇ ਉਹ ਜੋ ਵੀ ਪਿਲਾਇਆ ਉਹਨਾਂ ਨੇ ਜ਼ਹਿਰ ਸੀ ਜਾਂ ਕੀ ਸੀ ਕੀ ਪਿਲਾਇਆ ਕਹਿੰਦੇ ਸੀ